ਲਗਾਤਾਰ ਪਾਕਿਸਤਾਨ ਦੇ ਵੱਲੋਂ ਜਿਹੜੇ ਹਮਲੇ ਕੀਤੇ ਜਾ ਰਹੇ, ਉਸੇ ਨੂੰ ਲੈ ਕੇ ਜਿਹੜਾ ਵਾ ਟਾਰਗੇਟ ਕੀਤਾ ਜਾ ਰਿਹਾ ਬਠਿੰਡਾ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ। ਉਸੇ ਨੂੰ ਲੈ ਕੇ ਜਲੰਧਰ ਦੇ ਨਾਲਾ ਪਿੰਡ ਦੇ ਵਿੱਚ ਜਿਹੜਾ ਇੱਕ ਤੁਸੀਂ ਦੇਖ ਸਕਦੇ ਹੋ ਮਲਬਾ ਜਿਹੜਾ ਗਿਰਿਆ ਹੋਇਆ ਵਾ, ਪਾਕਿਸਤਾਨ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ ਇਸ ਜਗ੍ਹਾ ਦੇ ਉੱਤੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਇੱਕ ਇੱਥੇ ਖੇਤਾਂ ਦੇ ਵਿੱਚ ਆ ਕੇ ਜਿਹੜਾ ਇਹ ਮਲਬਾ ਡਿੱਗਿਆ ਹੋਇਆ ਵਾ। ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਨਾਲਾ ਪਿੰਡ ਤੋਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅਗਰ ਜੇ ਇਹੀ ਰਿਹਾਇਸ਼ੀ ਇਲਾਕੇ ਦੇ ਉੱਤੇ ਡਿੱਗਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਜਿਹੜੀਆਂ ਨਾਪਾਕ ਹਰਕਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਇੱਥੇ ਆ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਪਿੰਡ ਵਾਸੀਆਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਹੜਾ ਇੱਥੇ ਬਣ ਚੁੱਕਾ ਵਾ। ਇਹ ਕਿੰਨੇ ਵਜੇ ਦੀ ਘਟਨਾ ਵਾ, ਕੀ ਇੱਥੇ ਕਹਿਣਾ ਵਾ ਲੋਕਾਂ ਦਾ, ਇਸ ਕਰਕੇ ਲੋਕਾਂ ਨਾਲ ਗੱਲਬਾਤ ਕਰਦੇ ਆ ਕੀ ਜਿਹੜਾ ਮਾਹੌਲ ਜਿਹੜਾ ਬਣ ਚੁੱਕਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਿੰਨੇ ਕੁ ਵਜੇ ਦੀ ਘਟਨਾ ਇੱਥੇ ਜਿਹੜੀ ਹੋਈ ਆ?
ਇਹ ਜੀ ਤਕਰੀਬਨ 8:35 ਪੌਣੇ
ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਕੀ ਕਹਿਣਾ?
8:30 ਤੋਂ 8:40 ਦੇ ਵਿੱਚ ਵਿੱਚ ਦੋ ਧਮਾਕੇ ਹੋਏ ਸੀਗੇ ਬੜੇ ਹੀ ਜ਼ਬਰਦਸਤ। ਅਸੀਂ ਤਾਂ ਥੋੜੀ ਦੂਰ ਹੀ ਆਪਣਾ ਪਿੰਡ ਹੈਗਾ ਨਾਲਾਂ ਜੀ, ਉੱਥੇ ਰਹਿੰਦੇ ਆ ਤੇ ਉੱਥੇ ਸਾਨੂੰ ਖਿੜਕੀਆਂ ਜਦੋਂ ਖੜਕੀਆਂ ਤਾਂ ਪਤਾ ਲੱਗਾ। ਫਿਰ ਅਸੀਂ ਉਸੇ ਵੇਲੇ ਆਏ ਮੌਕੇ ਤੇ, ਆ ਕੇ ਦੇਖਿਆ ਤੇ blast ਬਹੁਤ ਤਗੜਾ ਹੋਇਆ ਸੀਗਾ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਜੀ। ਇਹ ਕਿਹੜੀ ਜਗ੍ਹਾ ਪੈ ਜਾਂਦੀ ਹੈ ਇੱਥੇ ਜਲੰਧਰ?
ਇਹ ਪਿੰਡ ਨਾਲਾਂ ਦੇ ਪੈਂਦਾ ਹੈ, ਨਜ਼ਦੀਕ ਡੇਰਾ ਬਾਬਾ ਝੰਡਾ ਸਾਹਿਬ ਗੁਰਦੁਆਰਾ ਹੈ।
ਜੀ।
ਹਾਂਜੀ, ਉਹਦੇ ਨਜ਼ਦੀਕ ਹੈ ਜੀ।
ਤੇ ਲਗਾਤਾਰ ਜਿਹੜੀ ਪਾਕਿਸਤਾਨ ਵੱਲੋਂ ਇਦਾਂ ਦੀਆਂ ਹਰਕਤਾਂ ਕੀਤੀਆਂ ਜਿਹੜੀਆਂ, ਪਹਿਲਾਂ ਪਹਿਲਗਾਮ ਦੇ ਵਿੱਚ ਵੀ ਜਿਹੜੇ ਆਪਣੇ ਨੌਜਵਾਨ ਜਿਹੜੇ ਉੱਥੇ ਬੇਨਿਰਦੋਸ਼ ਜਿਹੜੇ ਬੰਦੇ ਮਾਰੇ, ਕੀ ਕਹਿਣਾ ਚਾਹੁੰਦੇ ਹੋ ਇਦਾਂ ਦੀਆਂ ਹਰਕਤਾਂ ਤੋਂ?
ਦੇਖੋ, ਉਹ ਸਭ ਤੋਂ ਬਹੁਤ ਮੰਦਭਾਗੀ ਘਟਨਾ ਆ ਜਿਹੜੀ ਕਿ ਕਿਸੇ ਦਾ ਇੱਕ ਇੱਕ ਹੀ ਬੰਦੇ ਹਿੰਦੂ ਤਬਕੇ ਤੇ ਹੀ ਟਾਰਗੇਟ ਕੀਤਾ ਇਹਨਾਂ ਨੇ। ਬਹੁਤ ਨਾਮ ਲੈ ਲੈ ਕੇ ਉੱਥੇ ਉਹਨਾਂ ਨੇ ਮਤਲਬ ਕਿ ਉਹਨਾਂ ਨੂੰ ਮਾਰਿਆ ਹੈਗਾ।
ਜੇ ਇਹੀ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਡਿੱਗਦਾ ਤੇ ਕਿੰਨਾ ਕੁ ਜ਼ਿਆਦਾ ਨੁਕਸਾਨ ਹੋ ਸਕਦਾ ਸੀ?
ਬਹੁਤ ਨੁਕਸਾਨ ਹੋ ਸਕਦਾ ਪੂਰਾ, ਜਿੱਦਾਂ ਇੱਕ ਘਰ ਦਾ ਘਰ ਤਬਾਹ ਹੋ ਸਕਦਾ ਸੀ ਜਿੰਨਾ blast ਹੋਇਆ ਜੀ।
ਤੁਹਾਨੂੰ ਪਤਾ ਤੇ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕ ਹਜੇ ਵੀ ਸਰਕਾਰ ਦੇ ਨਾਲ ਨਹੀਂ ਸਾਥ ਦੇ ਰਹੇ, ਲਾਈਟਾਂ ਨਹੀਂ ਬੰਦ ਕਰਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਅਸੀਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਆਪਣੇ ਘਰਾਂ ਦੀਆਂ ਲਾਈਟਾਂ ਬੰਦ ਰੱਖੋ। ਜੇ ਕਿਤੇ ਸੋਲਰ ਸਿਸਟਮ ਦੀਆਂ ਲਾਈਟਾਂ ਜਗਦੀਆਂ, ਉਹ ਵੀ ਬੰਦ ਕਰੋ, ਉਹਨਾਂ ਤੇ ਪਰਦੇ ਪਾਓ ਤੇ ਬਾਕੀ ਆਪਣੇ ਮੋਬਾਈਲ ਫੋਨ ਵੀ ਘੱਟ ਯੂਜ਼ ਕਰੋ ਰਾਤ ਨੂੰ ਖਾਸ ਕਰਕੇ, ਤੇ ਲਾਈਟਾਂ ਆਪਣੇ ਆਪ ਹੀ ਬੰਦ ਰੱਖੋ ਤੇ ਇਹ ਬਹੁਤ ਵਧੀਆ ਗੱਲ ਹੈ।
ਤੇ ਭਾਰਤ ਨੇ ਹਮੇਸ਼ਾ ਹੀ ਪਾਕਿਸਤਾਨ ਦੇ ਨਾਲ ਹੱਥ ਬੜਾਇਆ ਵਾ ਯਾਰੀ ਦੋਸਤੀ ਲਈ, ਪਰ ਪਾਕਿਸਤਾਨ ਹਮੇਸ਼ਾ ਇਹੀ ਹਰਕਤਾਂ ਕਰਦਾ ਵਾ।
ਹਾਂਜੀ, ਪਾਕਿਸਤਾਨ ਤੇ ਇਹ ਇੱਕ ਆਪਣਾ ਕੋਈ ਇਦਾਂ ਦਾ ਹੀ ਆਈਟਮਾਂ ਛੱਡਦਾ ਹੈਗਾ ਬਹੁਤ ਮਾੜੀਆਂ, ਜਿੱਦਾਂ ਕਿ ਇੱਕ ਇੱਕ ਇੱਧਰ ਵੀ ਦੋ ਤਿੰਨ ਜਲੰਧਰ ਵੀ ਬੰਬ ਫਟੇ ਆ, ਬਹੁਤ ਹੀ ਮਾੜਾ ਕੰਮ ਹੋਇਆ ਜਿੱਥੇ।
ਤੇ ਜਗ੍ਹਾ ਜਗ੍ਹਾ ਅੰਮ੍ਰਿਤਸਰ ਹੋ ਗਿਆ, ਅੰਮ੍ਰਿਤਸਰ, ਜਲੰਧਰ, ਬਠਿੰਡਾ, ਗੁਰਦਾਸਪੁਰ, ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਹਾਂਜੀ, ਫਰੀਦਕੋਟ ਵੀ ਆ ਜੀ, ਫਿਰੋਜ਼ਪੁਰ ਤੇ ਪਠਾਨਕੋਟ, ਜੰਮੂ ਇਦਾਂ, ਔਰ ਵੀ ਇੱਥੇ ਆ ਸਾਡੇ ਜਲੰਧਰ ਵੀ ਆ, ਦੂਜੇ ਲਵਲੀ ਇੰਸਟੀਚਿਊਟ ਦੇ ਕੋਲ ਵੀ ਇੱਕ ਬੰਬ ਸਿੱਟਿਆ ਗਿਆ, ਉੱਥੇ ਵੀ ਨੁਕਸਾਨ ਨਹੀਂ ਕੋਈ ਵੀ ਹੋਇਆ, ਜਾਨੀ ਮਾਲੀ ਦਾ ਬਚਾ ਰਿਹਾ ਜੀ।
ਤੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਪਾਕਿਸਤਾਨ ਵੱਲੋਂ ਜਿਹੜਾ ਬਾਰੂਦ ਸਿੱਟਿਆ ਜਾ ਰਿਹਾ ਵਾ। ਇਸ ਟਾਈਮ ਪੂਰਾ ਕਵਰ ਕਰ ਦਿੱਤਾ, ਪੂਰਾ ਪ੍ਰਸ਼ਾਸਨ ਜਿਹੜਾ ਵਾ ਕਲੋਜ਼ ਕਰਕੇ ਅਸੀਂ ਤਸਵੀਰਾਂ ਦਿਖਾਉਂਦੇ ਆ।
ਤੇ ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਸੀਗੀ ਇਹ?
ਇਹ ਜੀ 8:35 ਦੀ ਆ ਜੀ।
ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ, ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਵਾ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਵਾ ਇੱਥੇ ਮਲਬਾ ਆ ਕੇ ਡਿੱਗਿਆ। ਜੇ ਇਹੀ ਰਿਹਾਇਸ਼ੀ ਇਲਾਕੇ ਦੇ ਉੱਤੇ ਜਿਹੜਾ ਗਿਰਦਾ ਜਾ ਕੇ ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਹੋ ਸਕਦਾ ਜੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਤਿ ਸ਼੍ਰੀ ਅਕਾਲ ਭਾਈ, ਕਿੱਥੋਂ ਆਏ ਭਾਈ? ਕਿੰਨੇ ਵਜੇ ਦੀ ਘਟਨਾ ਹੈ?
ਇੱਥੋਂ ਜਲੰਧਰ ਤੋਂ। ਇਹ ਮੇਰੇ ਖਿਆਲ ਨਾਲ 10 ਕੁ ਵਜੇ ਦੇ ਕਰੀਬ ਆ, 9, 9:30, 10।
ਕੀ ਕਹਿਣਾ ਚਾਹੁੰਦੇ ਹੋ, ਪਾਕਿਸਤਾਨ ਵੱਲੋਂ ਜਿਹੜੇ ਆ ਸਿੱਟਿਆ ਜਾ ਰਿਹਾ ਮਿਸਾਈਲਾਂ, ਕੀ ਕਹਿਣਾ ਚਾਹੁੰਦੇ ਹੋ?
ਗਲਤ ਆ ਜੋ ਕਰਦੇ ਆ, ਇਹ ਸਹੀ ਨਹੀਂ ਹੈ।
ਜੇ ਇਹੀ ਰਿਹਾਇਸ਼ੀ ਇਲਾਕੇ ਤੇ ਡਿੱਗ ਜਾਂਦੇ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਜੀ।
ਬਹੁਤ ਨੁਕਸਾਨ ਆ, ਬਹੁਤ ਜ਼ਿਆਦਾ ਨੁਕਸਾਨ ਆ, ਹਾਂਜੀ।
ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਵਾ ਪਿੰਡ ਨਾਲਾ ਦੇ ਵਿੱਚ ਜਿਹੜਾ ਉੱਤੇ ਉੱਪਰੋਂ ਪਾਕਿਸਤਾਨ ਵੱਲੋਂ ਸਿੱਟਿਆ ਗਿਆ ਸੀ, ਉਸ ਨੂੰ ਨਸ਼ਟ ਕਰ ਦਿੱਤਾ ਗਿਆ ਭਾਰਤ ਵੱਲੋਂ। ਤੁਸੀਂ ਤਸਵੀਰਾਂ ਦੇਖ ਸਕਦੇ, ਕਲੋਜ਼ ਕਰਕੇ ਜਿਹੜੀਆਂ ਤਸਵੀਰਾਂ ਦਿਖਾਈਆਂ ਜਾਣ ਕਿਸ ਤਰ੍ਹਾਂ ਜਿਹੜਾ ਮਲਬਾ ਵਾ ਖੇਤਾਂ ਦੇ ਵਿੱਚ ਡਿੱਗਿਆ ਹੋਇਆ ਵਾ। ਲਗਾਤਾਰ ਪਾਕਿਸਤਾਨ ਵੱਲੋਂ ਨਾਪਾਕ ਹਰਕਤਾਂ ਰਹੀਆਂ ਕੀਤੀਆਂ ਨੇ। ਨਾਲਾ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ ਇਸ ਟਾਈਮ, ਜਿੱਥੇ ਇੱਕ ਮਲਬਾ ਆ ਕੇ ਡਿੱਗਿਆ ਵਾ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਨਸ਼ਟ ਕੀਤਾ ਗਿਆ, ਉਸ ਨੂੰ ਲੈ ਕੇ ਪ੍ਰਸ਼ਾਸਨ ਇੱਥੇ ਮੌਜੂਦ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦਾ ਮਾਹੌਲ ਜਿਹੜਾ ਬਣਿਆ, ਕਿੰਨੇ ਕੁ ਵਜੇ ਦੀ ਘਟਨਾ ਇੱਥੇ?
ਇਹ ਮੈਂ ਲਾਂਬੜੇ SHO ਹਾਂ ਜੀ। ਮੈਨੂੰ 8:30 ਦੇ ਕਰੀਬ ਜਿਹੜੇ ਆ ਸਰਪੰਚ ਨੇ ਨਾਲਾ ਪਿੰਡ ਦੇ, ਉਹਨਾਂ ਨੇ ਫੋਨ ਕੀਤਾ ਸੀ ਵੀ ਸਾਡੇ ਜਿਹੜੇ ਆ ਨਾਲਾ ਪਿੰਡ ਦੇ ਏਰੀਆ ਖੱਤਿਆਂ ਦੇ ਵਿੱਚ ਜਿਹੜਾ ਨਾ ਵੀ ਕੋਈ ਧਮਾਕਾ ਹੋਇਆ ਤੇ ਕੋਈ ਚੀਜ਼ ਡਿੱਗੀ ਆ।
ਜੀ, ਹੂੰ ਹੂੰ ਜੀ।
ਤੇ ਮੈਂ ਫਿਰ ਪੁਲਿਸ ਪਾਰਟੀ ਨੂੰ ਲੈ ਕੇ ਮੌਕੇ 'ਤੇ ਪੁੱਜਿਆ।
ਜੀ।
ਲੋਕ ਬਹੁਤ ਇਕੱਠੇ ਹੋਏ ਸੀ ਕਿਉਂਕਿ ਇਹ ਜਿਹੜਾ ਏਰੀਆ ਨਾ ਸ਼ਹਿਰ ਨੂੰ ਲੱਗਦਾ ਤੇ ਇਹ ਰੋਡ ਦੇ ਉੱਤੋਂ ਲੋਕੀ ਇੱਧਰ ਆਉਣੇ ਸ਼ੁਰੂ ਹੋ ਗਏ ਤੇ ਲੋਕਾਂ ਨੂੰ ਮੈਂ ਇਹਨਾਂ ਤੋਂ ਇਹ ਜਿਹੜੀਆਂ ਦੂਰ ਕੀਤਾ ਜਿੱਥੇ ਇਹ ਚੀਜ਼ਾਂ ਡਿੱਗੀਆਂ ਹੋਈਆਂ, ਜਿਹੜੀਆਂ ਸਮੱਗਰੀ ਧਮਾਕਾ ਨੁਮਾ ਸਮੱਗਰੀ ਆ।
ਹੂੰ ਜੀ, ਜੀ,
ਤੇ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਉਹ ਬਿਲਕੁਲ ਵੀ ਲਾਗੇ ਨਾ ਆਉਣ, ਇਹੋ ਜਿਹੀਆਂ ਚੀਜ਼ਾਂ ਦੇ ਨੁਕਸਾਨ ਹੋ ਸਕਦਾ।
ਜੀ ਜੀ।
ਵੀਡੀਓ ਬਿਲਕੁਲ ਨਾ ਬਣਾਉਣ, ਵਾਇਰਲ ਨਾ ਕਰਨ। ਅਗਰ ਕੋਈ ਵੀਡੀਓ ਵਾਇਰਲ ਕਰਨਗੇ ਸੋਸ਼ਲ ਮੀਡੀਆ 'ਤੇ ਜਾਂ YouTube 'ਤੇ ਪਾਉਣਗੇ ਤਾਂ ਉਹ ਆਪਣੇ ਆਪ ਹੀ ਪੁਲਿਸ ਨੇ ਫੜ ਲੈਣਾ। ਮੇਰੀ ਹਦਾਇਤ ਹੈ ਉਹਨਾਂ ਨੂੰ, ਸਾਡੇ SSP ਸਾਹਿਬ ਦੀ ਵੀ ਬਹੁਤ ਸਖਤ ਹਦਾਇਤ ਆ, ਸੈਨਾ ਦੀ ਵੀ ਸਖਤ ਹਦਾਇਤ ਆ, ਇਹ ਲੋਕ ਇਹੋ ਜਿਹੀਆਂ ਚੀਜ਼ਾਂ ਤੋਂ ਬਚਣ ਅਤੇ ਸਾਡਾ ਸਹਿਯੋਗ ਦੇਣ।
ਜੀ। ਤੇ ਤੁਸੀਂ ਲਗਾਤਾਰ ਦੇਖ ਸਕਦੇ ਹੋ ਲੋਕ ਜਿਹੜਾ ਇੱਥੇ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆ ਕੇ ਇੱਥੇ ਦੇਖ ਰਹੇ ਆ। ਲੋਕਾਂ ਨੂੰ ਇਹ ਲੱਗ ਰਿਹਾ ਸ਼ਾਇਦ ਇਹ ਦੀਵਾਲੀ ਵਾਲੇ ਬੰਬ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਤੇ ਇੱਥੇ ਡਿੱਗਦਾ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ। ਲੋਕਾਂ ਨੂੰ ਵੀ ਅਸੀਂ ਇਹੀ ਹਦਾਇਤ ਦਿੰਦੇ ਹਾਂ ਕਿ ਇੱਥੇ ਆ ਕੇ ਰਸ਼ ਨਾ ਪਾਇਆ ਜਾਵੇ। ਇੱਕ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ ਵਾ, ਇਸ ਕਰਕੇ ਪ੍ਰਸ਼ਾਸਨ ਦਾ ਵੀ ਜਿਹੜਾ ਸਾਥ ਦਿੱਤਾ ਜਾਵੇ। ਧੰਨਵਾਦ।